ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਠੀਕ ਠਾਕ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਜੀ ਨਾਪ, ਆਪਾਂ ਆਪਣੇ ਕਮੀਜ਼ ਦਾ ਨਾਪ ਕਿਵੇਂ ਭੇਜਣਾ ਜੀ ਸਾਨੂੰ, ਜਦੋਂ ਅਸੀਂ ਕਮੀਜ਼ ਬਾਹਰ, ਖਾਸ ਕਰਕੇ ਬਾਹਰਲੀਆਂ ਭੈਣਾਂ ਵਾਸਤੇ ਜੀ, ਜਦੋਂ ਸਾਨੂੰ ਕੋਈ ਬਾਹਰੋਂ ਨਾਪ ਆਉਂਦਾ ਜੀ, ਪੂਰਾ ਸਹੀ ਨਾਪ ਨਹੀਂ ਆਉਂਦਾ। ਤੇ ਮੈਂ ਕਿਹਾ ਵੀ ਇੱਕ ਆਪਾਂ ਵੀਡੀਓ ਬਣਾਈਏ ਵੀ ਸਾਰੀਆਂ ਭੈਣਾਂ ਨੂੰ, ਕਿਤੇ ਵੀ ਤੁਸੀਂ ਕਿਸੇ ਵੀ ਬੁਟੀਕ ਤੇ ਨਾਪ ਦੇਣਾ ਹੋਵੇ, ਕਿਸੇ ਵੀ ਕਾਰੀਗਰ ਨੂੰ ਦੇਣਾ ਹੋਵੇ, ਜਾਂ ਤੁਸੀਂ ਘਰੇ ਕਿਸੇ ਪਿੰਡ 'ਚ ਵੀ ਕਿਸੇ ਨੂੰ ਵੀ ਸਿਲਾਈ ਵਾਲੇ ਨੂੰ ਤੁਸੀਂ ਆਪਣਾ ਨਾਪ ਦਿੰਦੇ ਹੋ, ਤੁਸੀਂ ਪ੍ਰੋਪਰ ਨਾਪ ਦਿਆ ਕਰੋ ਜੀ। ਫਿਰ ਤਾਂ ਕਰਕੇ ਹਰ ਇੱਕ ਭੈਣ ਕਹਿ ਦਿੰਦੀ ਹੈ ਜੀ ਮੇਰਾ ਇੱਥੋਂ ਨਹੀਂ ਲੋਟ ਆਇਆ, ਇੱਥੋਂ ਨਹੀਂ ਲੋਟ ਆਇਆ ਨਾ। ਤੁਸੀਂ ਪ੍ਰੋਪਰ ਨਾਪ ਦਿਆ ਕਰੋ ਜੀ, ਖਾਸ ਕਰਕੇ ਬਾਹਰਲੇ ਭੈਣਾਂ ਜਿਹੜੇ ਬਾਹਰੋਂ ਨਾਪ ਆਉਂਦੇ ਨੇ ਸਾਨੂੰ ਸੈਂਡ ਕਰਦੇ ਨੇ, ਉਹਨਾਂ ਵਾਸਤੇ ਜੀ। ਜਾਂ ਫਿਰ ਤੁਸੀਂ ਆਪਣਾ ਕਮੀਜ਼ ਭੇਜਿਆ ਕਰੋ ਜੀ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਜੀ, ਆਪਾਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਨੂੰ ਕੀ ਚਾਹੀਦਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਜਿਹੜੀ ਲੈਂਥ ਆ, ਤੁਸੀਂ ਲੈਂਥ ਦੱਸਣੀ ਹੈ ਜੀ। ਇੱਥੋਂ ਪ੍ਰੋਪਰ ਆਪਾਂ ਮੋਢੇ ਤੋਂ ਲੈ ਲੈਣੀ ਆ ਪ੍ਰੋਪਰ। ਆਪਾਂ ਨੇ ਜੋ ਸਭ ਤੋਂ ਪਹਿਲਾਂ ਆਪਾਂ ਲੈਂਥ ਲੈਣੀ ਆ, ਲੈਂਥ ਆਪਾਂ ਨੇ ਇਸ ਤਰ੍ਹਾਂ ਇੱਥੋਂ ਲੈ ਕੇ ਸਭ ਤੋਂ ਪਹਿਲਾਂ ਆਪਾਂ ਲੈਂਥ ਲੈਣੀ ਆ, ਐਨ ਪ੍ਰੈਸ ਕੀਤਾ ਹੋਵੇ ਕਮੀਜ਼, ਜਿਵੇਂ ਇਹਦੀ 38 ਆ ਲੈਂਥ, ਆਪਾਂ ਨੇ ਬਿਲਕੁਲ ਐਨ ਨਾਪ ਦੱਸਣਾ ਵੀ ਪੂਰਾ ਪ੍ਰੋਪਰ ਹੈਗਾ ਕਿੰਨਾ ਹੈ, ਤਿਆਰ ਕਿੰਨਾ। ਉਸ ਤੋਂ ਬਾਅਦ ਆਪਾਂ ਦੱਸਾਂਗੇ ਜੀ ਆਪਣੀ ਚੈਸਟ ਕਿੰਨੀ ਆ। ਜਿਵੇਂ ਆਹ ਵਾਲੀ ਚੈਸਟ ਇੱਥੋਂ ਲੈ ਕੇ ਆਪਾਂ ਇਸ ਤਰ੍ਹਾਂ ਚੈਸਟ ਦੱਸਾਂਗੇ ਕਿੰਨੀ ਆ ਵੀ ਹੈਗੀ ਆ ਜੀ 18.5। ਤੇ ਉਸ ਤੋਂ ਬਾਅਦ ਆਪਾਂ ਚੈਸਟ ਤੋਂ ਬਾਅਦ ਆਪਾਂ ਲੈਣਾ ਕਮਰ ਦਾ ਨਾਪ ਵੀ ਕਮਰ ਕਿੰਨੀ ਆ, ਜਿਵੇਂ ਕਮਰ ਇਹਨਾਂ ਦੀ 17। ਇਸ ਤਰ੍ਹਾਂ ਆਪਾਂ ਨੇ ਫਿਰ ਕਮਰ ਦਾ ਲੈਣਾ ਨਾਪ। ਉਸ ਤੋਂ ਬਾਅਦ ਆਪਾਂ ਨੇ ਲੈਣਾ ਹਿੱਪ ਦਾ ਨਾਪ ਵੀ ਹਿੱਪ ਕਿੰਨੀ ਆ। ਇਸ ਤਰ੍ਹਾਂ ਆਪਾਂ ਹਿੱਪ ਮਿਣਨੀ ਆ, ਜਿਵੇਂ ਹਿੱਪ ਹੈਗੀ ਆ 20.5। ਆਪਾਂ ਇਸ ਤੋਂ ਬਾਅਦ ਫਿਰ ਆਪਾਂ ਨੇ ਲੈਣਾ ਆਪਣੀ ਪਲੇਟਾਂ ਕਿੱਥੇ ਨੇ। ਪਲੇਟਾਂ ਬਿਲਕੁਲ, ਪਲੇਟਾਂ ਜ਼ਰੂਰ ਦੱਸਿਆ ਕਰੋ ਜੀ। ਜਿਵੇਂ ਪਲੇਟਾਂ ਇੱਥੋਂ ਤੋਂ ਲੈ ਕੇ ਆਪਾਂ ਪਲੇਟਾਂ ਕਿੰਨੇ ਤੇ ਪਾਈਆਂ ਹੋਈਆਂ, ਵੀ ਤਿਆਰ ਕਿੰਨੇ ਤੇ ਨੇ, 10.5 ਤੇ ਤਿਆਰ ਨੇ। ਇਸ ਤਰ੍ਹਾਂ ਆਪਾਂ ਪਲੇਟਾਂ ਦਾ ਨਾਪ ਵੀ ਲੈਣਾ। ਤੇ ਉਸ ਤੋਂ ਬਾਅਦ ਆਪਾਂ ਨੇ ਜਿਵੇਂ ਗਲਾ, ਗਲੇ ਦਾ ਵੀ ਜ਼ਰੂਰ ਨਾਪ ਦਿਆ ਕਰੋ। ਕਈਆਂ ਦੇ ਗਲੇ ਦਾ ਨਾਪ ਦਿੰਦੇ ਹੀ ਨਹੀਂ। ਤੇ ਜਿਵੇਂ ਇਸ ਤਰ੍ਹਾਂ ਆਪਾਂ ਨੇ ਟੇਢਾ ਮਿਣ ਲੈਣਾ, ਜੇ ਤਾਂ ਤੁਸੀਂ ਟੇਢਾ ਮਿਣਨਾ ਤਾਂ ਤੁਸੀਂ 6.5 ਲਿਖਣਾ, ਜੇ ਤੁਸੀਂ ਇਸ ਤਰ੍ਹਾਂ 6 ਲਿਖੋਗੇ ਤਾਂ ਅੱਧੇ ਇੰਚ ਦਾ ਫਰਕ ਪੈ ਜਾਂਦਾ ਜੀ, ਫਿਰ ਆਪਾਂ ਨੂੰ 6 ਆਊਗਾ। ਤੇ ਇਸ ਤਰ੍ਹਾਂ ਹੀ ਬੈਕ ਵਾਲੇ ਦਾ। ਤੇ ਬਾਕੀ ਜਿਹੜੀ ਆਪਣੀ ਕੰਧੀ ਹੁੰਦੀ ਆ, ਇਹ ਵੀ ਜ਼ਰੂਰ ਦੱਸਿਆ ਕਰੋ। ਜਿਵੇਂ ਹੁਣ ਇਹਦੀ ਹੈਗੀ ਆ 2.5 ਇੰਚ ਕੰਧੀ ਆ, ਤੇ ਕਈ ਭੈਣਾਂ ਮੇਰੀਆਂ ਕਹਿੰਦੀਆਂ ਨੇ ਅਸੀਂ ਬਰੋਡ ਨਹੀਂ ਪਾਉਂਦੇ ਗਲੇ, ਤੇ ਵੀ ਉਹ ਫਿਰ ਗਲਾ ਵੀ ਮਿਣ ਕੇ ਦੱਸਿਆ ਕਰੋ ਵੀ ਸਾਡਾ ਬਰੋਡ ਕਿੰਨਾ ਹੋਵੇ, 5.5 ਹੋਵੇ ਕਿ 6 ਹੋਵੇ। ਇਸ ਤਰ੍ਹਾਂ ਫਿਰ ਜਿਹੜਾ ਗਲੇ ਗਿਰਦੇ ਨੇ ਜਾਂ ਡੀਪ ਆਪਾਂ ਕਰਦੇ ਹਾਂ ਵੀ ਸਾਡੇ ਬਰੋਡ ਜ਼ਿਆਦਾ ਹੁੰਦੇ, ਦੱਸਿਆ ਕਰੋ ਵੀ ਸਾਡਾ ਕਿੰਨਾ ਗਲਾ ਹੋਵੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਆਹ ਬਾਹਾਂ ਦਾ ਨਾਪ।
ਵੀ ਬਾਂਹ ਦਾ ਨਾਪ ਕਿੰਨਾ, 15.5, ਜੇ ਫਿਰ ਮੂਹਰੀ ਦਾ ਨਾਪ ਵੀ ਮੂਹਰੀ ਕਿੰਨੀ ਆ, 5। ਤੇ ਉਸ ਤੋਂ ਬਾਅਦ ਆਪਣੀ ਆ ਮੇਨ ਗੱਲ ਆ ਜੀ, ਆਪਣੀ ਆ ਸਾਈਡ ਸਿਲਾਈ ਜ਼ਰੂਰ ਮਿਣਿਆ ਕਰੋ ਵੀ ਆਪਣੀ ਆ ਸਾਈਡ ਸਿਲਾਈ ਕਿੰਨੀ ਆ। ਇਹਦੇ ਨਾਲ ਬਹੁਤ ਫਰਕ ਪੈਂਦਾ ਜੀ। ਜਿਵੇਂ ਹੁਣ ਆਪਣੀ 13.5 ਇਹ ਸਾਈਡ ਸਿਲਾਈ, ਤੇ ਜੇ ਆਪਾਂ ਇਹਨੂੰ 14.5 ਕਰ ਦਾਂਗੇ ਜੀ, ਤੁਹਾਡੀ ਹਿੱਪ ਟਾਈਟ ਹੋ ਜਾਣੀ ਆ। ਫਿਰ 1 ਇੰਚ ਤੁਹਾਨੂੰ ਹਿੱਪ ਜ਼ਿਆਦਾ ਰੱਖਣੀ ਪਊਗੀ। ਇਹਦਾ ਚੀਜ਼ ਦਾ ਬਹੁਤ ਫਰਕ ਪੈਂਦਾ। ਸਾਈਡ ਸਿਲਾਈ ਜ਼ਰੂਰ ਮਿਣ ਕੇ ਦਿਆ ਕਰੋ ਜੀ ਵੀ ਸਾਈਡ ਸਿਲਾਈ ਕਿੰਨੀ ਰੱਖਣੀ ਆ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਵੀ ਘੇਰਾ ਵੀ, ਕਈਆਂ ਦੀ ਹਿੱਪ ਹੁੰਦੀ ਆ ਜ਼ਿਆਦਾ ਤੇ ਘੇਰਾ ਘੱਟ ਰੱਖਿਆ ਹੁੰਦਾ, ਵੀ ਘੇਰਾ ਵੀ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਘੇਰਾ ਹਿੱਪ ਦੇ ਨਾਪ ਦਾ ਹੀ ਰੱਖਣਾ ਜਾਂ ਘੱਟ ਰੱਖਣਾ ਜਾਂ ਜ਼ਿਆਦਾ ਰੱਖਣਾ, ਇਹ ਵੀ ਜ਼ਰੂਰ ਦਿਆ ਕਰੋ ਜੀ। ਆਪਣਾ ਸਾਰਾ ਪ੍ਰੋਪਰ ਨਾਪ ਦਿਆ ਕਰੋ ਜੀ। ਜਦੋਂ ਫਿਰ ਪ੍ਰੋਪਰ ਨਾਪ ਨਹੀਂ ਸਹੀ ਆਉਂਦਾ, ਫਿਰ ਤਾਂ ਕਰਕੇ ਮਾੜੀ ਮੋਟੀ ਗੜਬੜ ਹੋ ਜਾਂਦੀ ਆ ਜੀ ਕਮੀਜ਼ ਦੇ ਵਿੱਚ। ਸਾਰੀਆਂ ਭੈਣਾਂ ਨੂੰ ਕਿਤੇ ਵੀ ਤੁਸੀਂ ਬੁਟੀਕ ਤੇ ਕੱਪੜਾ ਦੇਣਾ, ਆਪਣਾ ਸਿਲਾਈ ਜਿਹੜੀ ਭੇਜਣਾ, ਤੁਸੀਂ ਪ੍ਰੋਪਰ ਨਾਪ ਆਪਣਾ ਇੰਚੀ ਟੇਪ ਨਾਲ ਨਾਪ ਸਹੀ ਐਨ ਪ੍ਰੈਸ ਕੀਤਾ ਹੋਵੇ, ਜਿਵੇਂ ਐਨ ਐਨ ਇਸ ਤਰ੍ਹਾਂ ਪ੍ਰੈਸ ਕੀਤਾ ਹੋਵੇ ਕੱਪੜਾ ਸਾਰਾ, ਪ੍ਰੋਪਰ ਨਾਪ ਦਿਆ ਕਰੋ ਜੀ। ਵੀ ਜਦੋਂ ਫਿਰ ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਜਦੋਂ ਫਿਰ ਕਾਰੀਗਰ ਕਹਿ ਦਿੰਦੇ ਨੇ ਸਾਨੂੰ ਵੀ ਅਸੀਂ ਤਾਂ ਜਿੱਦਾਂ ਤੁਸੀਂ ਇੰਚੀ, ਸਾਡਾ ਤਾਂ ਇੰਚੀ ਟੇਪ ਚੱਲਣਾ, ਵੀ ਤੁਸੀਂ ਜਿੰਨਾ ਇੰਚੀ ਟੇਪ ਨਾਲ ਮਿਣ ਕੇ ਦੱਸਿਆ, ਸਾਡਾ ਇੰਚੀ ਟੇਪ ਨਾਲ ਨਾਪ ਲਓ, ਸਾਡਾ ਸਹੀ ਹੋਊਗਾ। ਤੇ ਫਿਰ ਕਿ ਭੈਣਾਂ ਕਹਿ ਦਿੰਦੀਆਂ ਨੇ ਜੀ ਇੰਨਾ ਸੀਗਾ, ਇੰਨਾ ਨਹੀਂ ਇੰਨਾ ਕਰਨਾ। ਬਾਅਦ 'ਚ ਕਾਰੀਗਰ ਅਲਟਰਾਂ ਬਹੁਤ ਘੱਟ ਕਰਦੇ ਜੀ, ਨਾ ਕਾਰੀਗਰਾਂ ਕੋਲ ਟਾਈਮ ਹੁੰਦਾ ਤੇ ਨਾ ਸਾਡੇ ਕੋਲ ਟਾਈਮ ਹੁੰਦਾ ਵਾਰ ਵਾਰ ਅਲਟਰ ਕਰਨ ਦਾ। ਤੁਸੀਂ ਪ੍ਰੋਪਰ ਨਾਪ ਦੱਸਿਆ ਕਰੋ ਜੀ ਵੀ ਪ੍ਰੋਪਰ ਨਾਪ ਆਪਣਾ ਸਹੀ ਤਰੀਕੇ ਨਾਲ ਨਾਪ ਉਹ ਕਰਿਆ ਕਰੋ। ਇਸ ਤਰ੍ਹਾਂ ਤੁਸੀਂ ਕਮੀਜ਼ ਤੋਂ ਕੱਲਾ ਕੱਲਾ ਨਾਪ ਲੈ ਲਿਆ ਕਰੋ ਜੀ, ਵੀ ਸਾਰੀ ਦੱਸਿਆ ਕਰੋ। ਸਾਈਡ ਸਿਲਾਈ ਦਾ ਬਹੁਤ ਜ਼ਰੂਰੀ ਹੈ ਜੀ। ਸਾਈਡ ਸਿਲਾਈ ਜੇ ਤੁਸੀਂ ਉੱਚੀ ਰੱਖਣੀ ਤਾਂ ਵੀ ਦੱਸਿਆ ਕਰੋ, ਜੇ ਆਪਾਂ ਨੀਵੀਂ ਕਰਾਂਗੇ ਫਿਰ ਇੱਥੇ 1 ਇੰਚ ਤੁਹਾਡਾ ਹਿੱਪ ਦਾ ਜ਼ਿਆਦਾ ਰੱਖਣੀ ਪਊਗੀ ਜੀ। ਤੇ ਇਸ ਕਰਕੇ ਜੇ ਮੇਰੀ ਵੀਡੀਓ ਵਧੀਆ ਲੱਗੀ ਭੈਣਾਂ ਨੂੰ, ਤੇ ਭੈਣਾਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਸਾਰੀ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੁਸੀਂ ਆਪਣੀ ਜ਼ਰੂਰ ਸਬਸਕ੍ਰਾਈਬ ਕਰ ਲਓ, ਤੁਹਾਡੀ ਹੈਲਪ ਦੀ ਬਹੁਤ ਲੋੜ ਆ ਜੀ। ਤੇ ਵੀਡੀਓ ਜ਼ਰੂਰ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਕੱਲ੍ਹ ਨੂੰ ਆਪਾਂ ਇਸ ਕੱਪੜਿਆਂ ਦੀ ਬੇਸ ਤੇ ਕੋਈ ਹੋਰ ਟੌਪਿਕ ਦੀ ਤੁਹਾਨੂੰ ਭੈਣਾਂ ਲਈ ਗੱਲ ਦੱਸਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।